ਪਠੰਡਾ ਦੇ ਪਿੰਡ ਦਾਨ ਸਿੰਘ ਬੜਾ ਵਿਖੇ ਕੁਝ ਮਹੀਨੇ ਪਹਿਲਾਂ ਕੁਝ ਵਿਅਕਤੀਆਂ ਵੱਲੋਂ ਪਿੰਡ ਦੇ ਹੀ ਤਕਰੀਬਨ 10 ਘਰਾਂ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ ਸੀ ਅਤੇ ਉਹਨਾਂ ਦਾ ਸਮਾਨ ਵੀ ਲੁੱਟ ਲਿਆ ਗਿਆ ਸੀ ਇਸ ਨੂੰ ਲੈ ਕੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਤਕਰੀਬਨ ਡੇਢ ਦਰਜਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਜ਼ਾਦਤ ਵਿੱਚ ਪੇਸ਼ ਵੀ ਕੀਤਾ ਗਿਆ ਸੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੀੜਤਾਂ ਦੀ ਮਦਦ ਲਈ 1.5 ਲੱਖ ਰੁਪਇਆ ਸਹਾਇਤਾ ਵੀ ਦਿੱਤੀ ਗਈ ਖਾਲਸਾ ਏਡ ਵੱਲੋਂ ਵੀ ਉਹਨਾਂ ਦੇ ਘਰਾਂ ਅਤੇ ਰਸੋਈ ਦਾ ਸਮਾਨ ਆਦਿ ਦਿੱਤਾ ਗਿਆ ਸੀ ਇਸ ਦੇ ਇਨਸਾਫ ਲਈ ਬਣੀ ਹੋਈ ਐਕਸ਼ਨ ਕਮੇਟੀ ਵੱਲੋਂ ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਸਾਹਮਣੇ ਧਾਰਨਾ ਪ੍ਰਦਰਸ਼ਨ ਕੀਤਾ ਗਿਆ ਉਸ ਤੋਂ ਬਾਅਦ ਪ੍ਰਬੰਧਕੀ ਕੰਪਲੈਕਸ ਦੇ ਉੱਪਰ ਦੀ ਰੋਸ ਮਾਰਚ ਕਰਦਿਆਂ ਐਸਐਸਪੀ ਦੇ ਗੇਟ ਸਾਹਮਣੇ ਧਾਰਨਾ ਪ੍ਰਦਰਸ਼ਨ ਕੀਤਾ ਗਿਆ ਉਹਨਾਂ ਕਹਿੰਦੇ ਕਿ 1.5 ਲੱਖ ਨਾਲ ਸਾਡੇ ਘਰ ਨਹੀਂ ਪੈਂਦੇ ਕਿਉਂਕਿ ਸਾਡੇ ਘਰ ਬਿਲਕੁਲ ਖਤਮ ਹੋ ਗਏ ਹਨ ਦੋਸ਼ੀਆਂ ਦੀਆਂ ਜਵਾਨਤਾ ਹੋ ਗਈਆਂ ਹਨ ਉਹਨਾਂ ਵੱਲੋਂ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ ਜਦ ਕਿ ਅਸੀਂ ਕੰਮ ਤੇ ਜਾਂਦੇ ਹਾਂ ਤਾਂ ਸਾਡਾ ਪਿੱਛਾ ਵੀ ਕੀਤਾ ਜਾਂਦਾ ਹੈ ਉਹਨਾਂ ਮੰਗ ਕਿਤੇ ਕਿ ਸਾਨੂੰ 10-10 ਲੱਖ ਰੁਪਇਆ ਘਰ ਬਣਾਉਣ ਦੇ ਲਈ ਦਿੱਤਾ ਜਾਵੇ ਕਿਉਂਕਿ ਸਾਡੇ ਕੋਲ ਹੁਣ ਰਹਿਣ ਲਈ ਕੋਈ ਜਗ੍ਹਾ ਨਹੀਂ ਉਹਨਾਂ ਕਿਹਾ ਕਿ ਜੇ ਸਾਡੀ ਸੁਣਵਾਈ ਨਾ ਹੋਈ ਤਾਂ ਅਸੀਂ ਐਸਐਸਪੀ ਦਫ਼ਤਰ ਜਾਂ ਕੋਠੀ ਦੇ ਸਾਹਮਣੇ ਪੱਕਾ ਧਰਨਾ ਲਾਵਾਂਗੇ ਇਸੇ ਤਰ੍ਹਾਂ ਪਿੰਡ ਨਾਥਿਆਣਾ ਦੇ ਇੱਕ ਹੋਰ ਵਿਅਕਤੀ ਨੇ ਦੋਸ਼ ਲਾਇਕੇ ਸਾਡੇ ਹੀ ਪਿੰਡ ਦੇ ਜਰਨਲ ਬਰਗ ਵੱਲੋਂ ਪਹਿਲਾਂ ਮੈਨੂੰ ਫੋਨ ਕਰਕੇ ਧਮਕੀ ਦਿੱਤੀ ਗਈ ਅਤੇ ਇੱਕ ਘੰਟੇ ਬਾਅਦ ਸਾਡੇ ਘਰ ਬੜ ਕੇ ਸਾਰੇ ਪਰਿਵਾਰ ਦੀ ਕੁੱਟ ਮਾਰ ਕੀਤੀ ਗਈ ਹੈ ਮੈਂ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ ਅਤੇ ਇਸ ਦੀਆਂ ਰਿਕਾਰਡਿੰਗਾਂ ਵੀ ਪੁਲਿਸ ਨੂੰ ਦਿੱਤੀਆਂ ਪੁਲਿਸ ਨੇ ਦੋਸ਼ੀਆਂ ਦੀ بجائے ਸਾਡੇ ਤੇ ਹੀ ਪਰਚਾ ਦਰਜ ਕਰ ਦਿੱਤਾ ਹੁਣ ਸਾਡੇ ਤੇ ਜ਼ਮਾਨਤਾ ਕਰਵਾਉਣ ਦੇ ਲਈ ਦਬਾਅ ਪਾਇਆ ਜਾ ਰਿਹਾ ਹੈ ਮੈਂ ਪ੍ਰਕਾਸ਼ ਸਿੰਘ ਐਕਸ਼ਨ ਕਮੇਟੀ ਆਗੂ ਜਬਰਬਰੋਦੀ ਅਸੀਂ ਅੱਜ ਧਰਨਾ ਲਾ ਕੇ ਆਏ ਆਂ ਡੀਸੀ ਦੇ ਦਫ਼ਤਰ ਮੂਹਰੇ ਹੁਣ ਅਸੀਂ ਜਿਹੜਾ ਮਾਰਚ ਕਰ ਰਹੇ ਆਂ ਤੇ ਮਾਰਚ ਕਰਕੇ ਅਸੀਂ ਐਸਐਸਪੀ ਦਾ ਦਫ਼ਤਰ ਘੇਰਾਂਗੇ ਇਸ ਕਰਕੇ ਘੇਰਾਂਗੇ ਕਿ ਤਿੰਨ ਮਹੀਨੇ ਹੋ ਗਏ ਲਗਭਗ ਦਾਨ ਸਿੰਘ 8 ਕਾ 9 ਕਾ ਜਿਹੜੇ ਸਾੜ ਦਿੱਤੇ ਸੀ ਬੁਰੀ ਤਰ੍ਹਾਂ ਉਹਨਾਂ ਦੀ ਕੁੱਟਮਾਰ ਕੀਤੀ ਗਈ ਸੀ ਤੇ ਉਹਨਾਂ ਦਾ ਸਮਾਨ ਚੱਕ ਕੇ ਲੈ ਆਏ ਸੀਗੇ ਨਸ਼ੇ ਵਾਲੇ ਤਾਂ ਇਸ ਕਰਕੇ ਸੜੀ ਉਹਦੇ ਦੀ ਮੰਗ ਹੈ ਕਿ ਇੱਕ ਤਾਂ ਦੋਸ਼ੀਆਂ ਦੇ ਖਿਲਾਫ ਸਖਤ ਵਿਰੁੱਧ ਕਾਰਵਾਈ ਕਰੋ ਤੇ ਨਾਲ ਜਿਹੜੇ ਉਹਨਾਂ ਦਾ ਸਮਾਨ ਚੁੱਕ ਕੇ ਲਏ ਆ ਉਹਨਾਂ ਦਾ ਸਮਾਨ ਮੁਰਾਬਤ ਕਰਕੇ ਉਹਨੂੰ ਮਾਨਦਯੋ ਤੇ ਨਾਲ ਜਿਹੜਾ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰੋ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ ਪਰ ਸਰਕਾਰ ਨੇ ਡੀਸੀ ਨੇ ਜਾਂ ਐਸਐਸਪੀ ਨੇ ਸਾਨੂੰ ਕੋਈ ਟਾਈਮ ਨਹੀਂ ਦਿੱਤਾ ਇਸ ਦੇ ਸੰਬੰਧ 'ਚ ਜਿਹਦੇ ਕਰਕੇ ਅਸੀਂ ਅੱਜ ਰੋਸ ਮਾਰਚ ਕਰ ਰਹੇ ਹਾਂ ਰੋਸ ਮਾਰਚ ਕਰਕੇ ਐਸਐਸਪੀ ਦਾ ਦਫ਼ਤਰ ਕੇ ਰੱਖ ਕਾਫੀ ਦੋਸ਼ੀ ਸੀ ਜਿਹੜੇ ਉਹਨਾਂ ਦੇ ਪਰਚੇ ਵੀ ਦਰਜ ਕੀਤੇ ਗਏ ਅੰਦਰ ਵੀ ਦਿੱਤੇ ਗਏ ਅ 16 ਸਤਾਣਾ ਜਨੇ ਸੀਗੇ ਪਰ 32 33 ਸੀ ਟੋਟਲ ਜਿੰਨਾ ਚੋ ਜਿਹੜੇ ਬਾਕੀ ਫੜੇ ਨਹੀਂਗੇ ਕੁਝ ਜਿਹੜੇ ਫੜੇ ਸੀ ਉਹਨਾਂ ਤੇ ਜਿਹੜਾ ਜਮਾਨਤਾ ਕਰਾ ਕਰਤੀਆਂ ਤੇ ਉਹ ਬੰਦੇ ਬਾਹਰ ਆ ਕੇ ਫੇਰ ਉਹੀ ਧਮਕੀਆਂ ਦੇ ਰਹੇ ਆ ਕਿ ਅਸੀਂ ਤਾਂ ਇਹੀ ਜਾ ਕੁਛ ਕਰਾਂਗੇ ਆਉਣ ਵਾਲੇ ਟਾਈਮ ਚ ਹੰਜ ਕੀ ਨਾਮ ਹੈ ਤੇ ਕਿਹੜਾ ਸਰਬਜੀਤ ਕੌਰ ਆ ਜੀ ਪਿੰਡ ਦਾਨ ਸਿੰਘ ਵਾਲਾ ਅੱਜ ਕਿਵੇਂ ਜਿਹੜਾ ਪੋਸਟ ਰਸ ਰੋਸ਼ ਜੀ ਸਾਨੂੰ 3 ਮਹੀਨੇ ਹੋ ਗਏ ਜੀ ਇੱਥੇ ਗੇੜੇ ਖਾਂਦਿਆਂ ਨੂੰ ਸਾਡਾ ਕੋਈ ਇਨਸਾਫ ਨਹੀਂ ਕੀਤਾ ਸਰਕਾਰ ਨੇ ਉਥੇ ਜੀ ਜਿਹੜੇ ਨਸ਼ਾ ਤੱਕ ਤਰਾ ਉਹਨਾਂ ਨੇ ਸਾਡੇ ਘਰ ਮਚਾਏ ਹੋਏ ਸੀਗੇ ਜੀ ਅਸੀਂ ਨਸ਼ੇ ਤੋਂ ਰੋਕਿਆ ਸੀ ਉਹਨਾਂ ਨੂੰ ਕਿੰਨੇ ਘਰ ਤੋਂ ਕਿੰਨੇ ਆਟੇ ਕਿੰਨਾ ਤੋਂ ਨੁਕਸਾਨ ਹੋ ਗਿਆ ਨੁਕਸਾਨ ਤਾਂ ਇਹ ਸਾਰਾ ਹੋ ਗਿਆ ਜਦੋਂ ਘਰ ਚ ਕੁਝ ਬਚਿਆ ਹੀ ਨਹੀਂ ਸੀ ਸਰਕਾਰ ਨੇ ਮੁਆਵਜ਼ਾ ਵੀ ਦਿੱਤਾ ਸੀ ਡੇਢ ਲੱਖ ਨਾਲ ਘਰ ਪੈ ਜਾਂਦੇ ਆ ਜੀ ਨਹੀਂ ਪੈਂਦੇ ਨਾ ਸਾਡਾ ਜਿਹੜਾ ਸਮਾਨ ਆ ਨਾ ਡੇਢ ਲੱਖ ਨਾਲ ਤਾਂ ਉਹਦੀ ਪ੍ਰਭਾਵੀ ਵੀ ਨਹੀਂ ਹੁੰਦੀਗੀ ਤੇ ਇਹ ਸਾਨੂੰ ਮਕਾਨਾ ਵਾਸਤੇ ਦਿੱਤੇ ਸੀ ਉਹਨਾਂ ਨੇ ਜਿਹੜੇ ਸਾਡੇ ਮਕਾਨ ਜਿਸ ਤਰ੍ਹਾਂ ਦੇ ਸੀਗੇ ਨਾ ਅਸੀਂ ਉਸ ਤਰ੍ਹਾਂ ਦੀ ਮੰਗ ਰੱਖਦੇ ਆ ਵੀ ਸਾਨੂੰ ਉਸ ਤਰ੍ਹਾਂ ਦੀ ਮੰਗ ਆ ਵੀ ਸਾਡੇ ਉਹੋ ਜਿਹੇ ਘਰ ਮਕਾਨ ਦਿੱਤੇ ਜਾਣ ਕਿਉਂ ਅਸੀਂ ਹਜੇ ਵੀ ਗਲੀਆਂ 'ਚ ਪੈਨੇ ਆ ਸਾਡੇ ਕੋਲੇ ਹਜੇ ਵੀ ਘਰ ਨਹੀਂ ਹੈ ਰਹਿਣ ਲਈ 3 ਮਹੀਨੇ ਦਾ ਟਾਈਮ ਇਹਨਾਂ ਨੂੰ ਦੇ ਦਿੱਤੇ ਚੁੱਕੇ ਆ ਅਸੀਂ ਹੁਣ ਅਸੀਂ ਟਾਈਮ ਨਹੀਂ ਦੇ ਸਕਦੇ ਹੁਣ ਅਸੀਂ ਜਾਈਏ ਕਿੱਥੇ ਉਸ ਕੋਈ ਬਰਾਮਤ ਨਹੀਂ ਕਰਵਾਇਆ ਜੀ ਬੰਦੇ ਤਾਂ ਬਾਹਰ ਆ ਗਲੀ 'ਚ ਸਾਡੇ ਆਉਂਦੇ ਆ ਆ ਕੇ ਸਾਨੂੰ ਮੁਚੇ ਤੇ ਵੱਟ ਦੇ ਦੇ ਜਾਂਦੇ ਆ ਅਸੀਂ ਇੱਥੇ ਕੁਝ ਨਹੀਂ ਕਰ ਸਕਦੇ ਜੀ ਕੀ ਕਰੀਏ ਮੈਂ ਤਾਂ ਸਾਡੇ ਕੋਲੇ ਸਮਾਨ ਆ ਵਰਤਨ ਨੂੰ ਵੀ ਹਜੇ ਵੀ ਹੈ ਨਹੀਂਗਾ ਘਰਾਂ 'ਚ ਉਸੇ ਢੋਲਗਾ ਮੰਗਾਤਾ ਉਹ ਮਾ ਜਿਹੜਾ ਜਿਨ੍ਹਾਂ ਦੀ ਅਸੀਂ ਰੋਟੀ ਟੁਕ ਬਣਾਉਨੇ ਆ ਆ ਸਸਤਾ ਵਾਲਿਆਂ ਨੇ ਸਾਨੂੰ ਵਿਚਾਰਿਆ ਨੇ ਉਹਨਾਂ ਦਾ ਧੰਨਵਾਦ ਕਰਦੇ ਆ ਉਹਨਾਂ ਨੇ ਸਾਨੂੰ ਸਮਾਨ ਦਿੱਤਾ ਉਹਦੇ ਨਾਲ ਅਸੀਂ ਸਾਡਾ ਗੁਜ਼ਾਰਾ ਚੱਲੀ ਜਾਂਦਾ ਪਰ ਸਰਕਾਰ ਨੇ ਸਾਡੇ ਲਈ ਕੁਝ ਨਹੀਂ ਕੀਤਾ ਅਜੇ ਤੱਕ ਜਿਨ੍ਹਾਂ ਉਹਨਾਂ ਨੂੰ ਜਿਹੜੀ ਸਜ਼ਾ ਦਿਵਾਉਣੀ ਸੀ ਨਾ ਸਜ਼ਾ ਦੀ ਬਜਾਏ ਉਹਨਾਂ ਦਾ ਜ਼ਬਾਨਤਾ ਕਰਕੇ ਉਹਨਾਂ ਨੂੰ ਬਾਹਰ ਕਰਤਾ ਮੰਗ ਜੀ ਇਹੋ ਇੱਕ ਤਾਂ ਸਾਡੇ ਘਰਾਂ ਦੇ ਮੁਆਵਜ਼ੇ ਸਾਨੂੰ ਪੂਰੇ ਮਿਲੇ ਜਾਂ ਨਾ ਜੋ ਵੀ ਸਾਡੀ ਉੱਪਰਪਰ ਹਾਲ ਪਰੇ ਜਾ ਉਹਨਾਂ ਤੋਂ ਦੋਸ਼ਾਂ ਤੋਂ ਉਪਰ ਭਾਈ ਜਾਵੇ ਦੂਜੀ ਮੰਗ ਇਹ ਆ ਉਹ ਨਸ਼ਾ ਕਰਦੇ ਆ ਨਸ਼ਾ ਵੇਚਦੇ ਵੀ ਆ ਤੇ ਉਹਨਾਂ ਦੇ ਘਰਟਾ ਆਏ ਜਾਣਾ ਉਹਨਾਂ ਦੀ ਜਿਹੜੀ ਪ੍ਰਾਪਰਟੀ ਆ ਉਹ ਜ਼ਬਤ ਕੀਤੀ ਜਾਵੇ ਸਰਕਾਰ ਲੇ ਦੋ ਨਸ਼ਾ ਬਸ ਕਰਨ ਦੇ ਲਈ ਕੋਈ ਕੀਤੀ ਜੀ ਇਹਨਾਂ ਕਰਤਾ ਕੋਈ ਵੀ ਨਹੀਂ ਕੀਤੀ ਜੀ ਇਨੰਤ ਬਾਹਰ ਛੜਤਾ ਸਾਡੇ ਨਹੀਂ ਵੀ ਨਹੀਂ ਦੇਖਿਆ ਅਸੀਂ ਤਾਂ ਹੁਣ ਇਹ ਮੰਗ ਕਹਨੇ ਆਸਤੇ ਕਿਸੇ ਨੂੰ ਸਭ ਨੂੰ ਇਹ ਕਹਨੇ ਵੀ ਚਿੱਟੇ ਪਿੱਛੇ ਕਿਸੇ ਨੂੰ ਕੁਝ ਨਾ ਕਹੋ ਜੇ ਕੋਈ ਵੇਚਦਾ ਨਾ ਵੇਚ ਹੀ ਜਾਣ ਦੋ ਜੇ ਜੇ ਸਾਡੇ ਨਾਲ ਹਲਤ ਹੋਇਆ ਨਾ ਉਹ ਜੇ ਹੋਰ ਕਿਸੇ ਭੜ ਭਰਾ ਨਾਲ ਨਾ ਹੋਣ ਕਿਉਂ ਸਾਨੂੰ ਇਨਸਾਫ ਹੀ ਨਹੀਂ ਮਿਲ ਰਿਹਾ ਜਦੋਂ ਅਧਿਕਾਰੀ ਤਾਂ ਇਹ ਕਹਿੰਦੇ ਵੀ ਉਹਨਾਂ ਦੀ ਹੋਰ ਲੜਾਈ ਸੀ ਜੋਟਾ ਨਹੀਂ ਨਹੀਂ ਜੀ ਅਸੀਂ ਇਸ ਗੱਲ ਦੀ ਸੌਂਧ ਨੂੰ ਤਿਆਰਾਂ ਜੇ ਸਾਡੇ ਸਿਰ ਇੱਕ ਪਰਚਾ ਜਾਂ ਇੱਕ ਵੀ ਐਪਲੀਕੇਸ਼ਨ ਹੈਗੀ ਆ ਅਸੀਂ ਦੇਣਦਾਰ ਖੜੇ ਆ ਜੇ ਉਹਨਾਂ ਦੇ ਨਾਲ ਸਾਡਾ ਕੋਈ ਨਿੱਜੀ ਲੜਾਈ ਹੈਗੀ ਆ ਉਹਦੇ ਬਾਰੇ ਵਿੱਚ ਸਾਨੂੰ ਰਿਪੋਰਟ ਪੇਸ਼ ਕਰਦੇ ਨਾ ਉਹ ਅਸੀਂ ਦੇਣਦਾਰ ਅਸੀਂ ਰੈਸਟ ਵੀ ਕੀਤਾ ਗਿਆ ਸੀ ਪਰਤੇ ਵਿੱਚ ਉਹ ਜੀ ਛੜਤਾ ਉਹਨਾਂ ਦੇ ਨਾਲ ਦੀ ਨਾਲ ਜਿਵੰਤ ਤੇ ਉਹਦੀ ਛੜਤਾ ਸੀ ਉਹਨਾਂ ਨੇ ਖੁਸ਼ੀ ਵੀ ਨਹੀਂ ਉਹਨਾਂ ਨੇ ਸਾਡੀ ਕਾਰਵਾਈ ਕੀਤੀ ਗਈ ਸਾਡੇ ਇਨਵੈਸਟਰ ਸਾਡੇ ਜੋਗੀਆਂ ਸਾਡਾ ਢੋਲਣਾ ਸਿਉਣਾ ਸਾਡਾ ਲੈ ਕੇ ਗਏ ਸੀ ਸਾਡਾ ਉਹ ਵੀ ਨਹੀਂ ਪ੍ਰਾਪਤ ਕਰਵਾਇਆ ਜੀ ਕੋਈ ਝੰਕੀਆਂ ਵੀ ਦਿੱਤੀਆਂ ਜਾਂਦੀਆਂ ਦਿੰਦੇ ਆ ਜੀ ਤਾਂ ਹੁਣ ਕਹਿ ਦਿੰਦੇ ਆ ਜੇ ਅਸੀਂ ਕੰਮ ਤੇ ਜਾਣ ਦੀ ਉਹ ਪੋਸਟ ਕਰਦੇ ਆ ਤਾਂ ਸਾਡੇ ਮੰਗਰ ਜਾਂਦੇ ਆ ਉਹ ਸਾਨੂੰ ਕੰਮ ਵੀ ਨਹੀਂ ਕਰਨ ਜਾਂ ਦਿੰਦੇ ਗਏ ਅਸੀਂ ਇਸ ਟਾਈਮ ਤੇ ਘਰੇ ਹੀ ਬੈਠੇ ਆਂ ਆਪਦੇ ਘਰ ਨਾਲੇ ਤੱਕ ਜਾਂਦੇ ਕਰਨਾ ਜੀ ਹੁਣ ਜੇ ਸਾਡਾ ਇਨਸਾਫ ਨਾ ਕੀਤਾ ਜਾਂ ਉਹਨਾਂ ਨੂੰ ਸਖਤ ਤੋਂ ਸੱਤ ਸਜ਼ਾ ਨਾ ਦਿੱਤੀ ਨਾ ਸਾਨੂੰ ਘਰ પાਕੇ ਦਿੱਤੇ ਗਏ ਅਸੀਂ ਡੀਸੀ ਦਫ਼ਤਰ ਦੇ ਘਰੇ ਜਾ ਕੇ ਬੈਠਾਂਗੇ ਕਿਉਂ ਸਾਡੇ ਕੋਲ ਜਿੱਦੋ ਛੱਤਾ ਹੀ ਨਹੀਂ ਬੈਠਣ ਲਈ ਨਾ ਸਾਡੇ ਕੋਲ ਨੌਣ ਲਈ ਨੌਣ ਆਲਾ ਕੋਈ ਨਾ ਸਾਡੇ ਕੋਲ ਕੋੰਦਾ ਕੋਲੇ ਆ ਨਾ ਸਾਡੇ ਕੋਲ ਕੋਈ ਲੈਟਰਨ ਜਾਣ ਨੂੰ ਕੁਝ ਵੇਦਾ ਹੈਗੀ ਆ ਅਸੀਂ ਤਾਂ ਡੀਸੀ ਦੇ ਘਰੇ ਹੀ ਸਾਰਾ ਕੁਝ ਕਰਾਂਗੇ ਜੀ ਲੈਟਰਨ ਬਾਥਰੂਮ ਵੀ ਉੱਥੇ ਹੀ ਕਰਾਂਗੇ ਨਵਾਵਾਂਗੇ ਕਿ ਉੱਥੇ ਬੱਚੇ ਵੀ ਉੱਥੇ ਵਾ ਸਾਡੀ ਮੇਰਾ ਨਾਈ ਜਿਕਸੀਰ ਸਿੰਘ ਪਿੰਡ ਕੋਠੇਨਾਥੀ ਹਨਾ ਮਾ ਮੇ ਮੰਗੇ ਸੀ ਇਹ ਕਰਦੇ ਆ ਜੀ ਸੋਦੇ ਮੱਤ ਬਰਾਈ ਉਹਨਾਂ ਦਾ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਸਾਡੀ ਭਗਵੰਤ ਮਾਨ ਤਿੱਕਰ ਸੀਐਮ ਭਗਵੰਤ ਮਾਨ ਨੂੰ ਰਿਕਵੈਸਟ ਆ ਸਾਡੀ ਬੇਨਤੀ ਹੈ ਜੋ ਉਹਦਾ ਨਾਰਾ ਵੀ ਆਪਾਂ ਏਕਤਾ ਬਣਾ ਕੇ ਰੱਖੋ ਪਰ ਜਿਹੜੇ ਇਹਦੇ ਪਿੰਡਾਂ ਚ ਪ੍ਰਧਾਨ ਲਾਏ ਆ ਜਾ ਗੁੰਡੇ ਐ ਐਮਐਲਏ ਨੇ ਪਾਲੀ ਹੋਇਆ ਉਹ ਸਾਡੇ ਗਰੀਬਾਂ ਨਾਲ ਗਰੀਬਾਂ ਧੱਕਾ ਕਿਉਂ ਕਰ ਰਿਹਾ ਅਸੀਂ ਪੁੱਛਣਾ ਚਾਹੁੰਦੇ ਭਗਵੰਤ ਜੀ ਮਾਨ ਨੂੰ ਵੀ ਤੁਸੀਂ ਏਕਤਾ ਦਾ ਲਹੜਾ ਕਹਿੰਦੇ ਐ ਤੇ ਤੁਹਾਡੇ ਜਿਹੜੇ ਪਿੰਡਾਂ 'ਚ ਇਹਨਾਂ ਨੂੰ ਨੱਥ ਕਿਉਂ ਨਹੀਂ ਪਾ ਰਹੇ ਸਾਡੀ 15 ਦਿਨ ਦੀ ਘਟਨਾ ਜਿਹੜੀ ਜੀ ਮੈਨੂੰ ਇੱਕ ਘੰਟਾ ਪਹਿਲਾਂ ਇਹਨਾਂ ਨੇ ਫੋਨ ਤੇ ਗਾਲ੍ਹਾਂ ਕੱਢੀਆਂ ਘਰੇ ਆ ਤੈਨੂੰ ਮਾਰਾਂਗੇ ਮੈਂ ਐਸਐਚਓ ਸਾਹਿਬ ਨੂੰ ਰਿਕਾਰਡਿੰਗ ਵੀ ਭੇਜੀ ਹੈ ਡੀਐਸਪੀ ਸਾਹਿਬ ਨੂੰ ਭੇਜੀ ਹੈ 1 ਵਜੇ ਮੈਨੂੰ ਗਾਲ੍ਹਾਂ ਕੱਢੀਆਂ 2 ਵਜੇ ਜਦੋਂ ਮੈਂ ਘਰੇ ਆਇਆ ਸਾਡੇ ਘਰੇ ਗੇਟ ਖੋਲ ਕੇ ਘਰੇ ਵੜ ਕੇ ਕੁੱਟ ਮਾਰ ਸਰਪੰਚ ਕੇ ਆਪ ਦਾ ਚੰਚਾਗਰੀ ਕਰਦਾ ਪ੍ਰਧਾਨਗੀ ਕਰਦਾ ਪਿੰਡ ਤੇ ਪਰ ਉਹਨੇ ਅੱਜ ਤੱਕ ਸਰਕਾਰ 3 ਸਾਲੂਗੇ ਉਹਨੇ ਇੱਕ ਵੀ ਕੋਈ ਕੰਮ ਪਿੰਡ ਚ ਕੀਤਾ ਹੋਵੇ ਪੁੱਛੇ ਐਮਐਲਏ ਸਾਹਿਬ ਨੂੰ ਅਸੀਂ ਪੁੱਛਣਾ ਚਾਹੁੰਦੇ ਆਂ ਵੀ ਜਾਂ ਤੂੰ ਸਾਡੇ ਪਿੰਡ ਚ ਕੁਛ ਕੀਤਾ ਇਹਨੇ ਪਰਚਾ ਤੋਂ ਉਹਨੂੰ ਸਬਾਇਆ ਸਾਡੇ ਤੇ ਕੁਛ ਨਹੀਂ ਕੀਤਾ ਸਾਡੀ ਕੁੱਟਮਾਰ ਕਰਕੇ ਸਾਡੇ ਤੇ ਕ੍ਰੋਸ ਕੇਸ ਬਣਾਇਆ ਜੀ ਅਸੀਂ ਉਹ ਪੁੱਛਣਾ ਚਾਹੁੰਦੇ ਆਂ ਐਸਐਸਪੀ ਸਾਹਿਬ ਮੈਡਮ ਨੂੰ ਵੀ ਕਾਰਵਾਈ ਚ ਕੱਢਣਾ ਦਾ ਸਾਨੂੰ ਸੀ ਗੱਡੀ ਉਸ ਦੋਸ਼ੀਆਂ ਨੂੰ ਜਾਂਦਾ ਡੀਐਸਪੀ ਜਿਹੜਾ 22 ਤਰੀਕ ਨੂੰ ਸਾਡਾ ਥਾਣੇ ਚ ਧਰਨਾ ਲੱਗਿਆ ਸੀ ਐਕਸ਼ਨ ਕਮੇਟੀ ਨੂੰ ਵਾਦਾ ਕਰਿਆ ਡੀਐਸਪੀ ਨੇ ਉੱਚੋ ਨੇ ਬੀਐਸਐਚਓ ਨੂੰ ਸਾਡੇ ਸਾਹਮਣੇ ਕਿਹਾ ਵੀ ਉੱਤੇ ਜੋ ਬੰਦਿਆ ਧਰਾਵਾ ਲਾ ਐਸਆਈ ਐਕਟ ਲਾ ਤੇ ਉਸ ਉਹੀ ਡੀਐਸਪੀ ਉਹਨੂੰ ਬਾਅਦ ਚ ਇਨਕੁਆਰੀ ਚ ਗੱਡੀ ਜਾਂਦਾ ਅਸੀਂ ਪੁੱਛ ਅਸੀਂ ਮੰਗ ਕਰਦੇ ਆ ਜੀ ਜਿਹੜਾ ਸਾਨੂੰ ਇਨਸਾਫ ਹੈ ਸਾਨੂੰ ਇਨਸਾਫ ਦਿੱਤਾ ਜਾਵੇ ਸਾਡੇ ਤੇ ਨਿਆਂ ਦੀ ਢੂਠਾ ਪਰਚਾ ਪਾਇਆ ਪਿੰਡ ਦੇ ਬੰਦੇ ਨੇ ਗਵਾਹੀਆਂ ਦਿੱਤੀਆਂ ਉਹਨਾਂ ਤੇ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਜਿਹੜਾ ਐਸਆਈ ਹੈ ਉਹ ਸਾਡੀ ਫਾਈਲ ਉਹਦੇ ਕੋਲੇ ਆ ਉਹਨਾਂ ਦਾ ਰਿਸ਼ਤੇਦਾਰ जिम्मी ਉਹ ਕਹਿੰਦੇ ਆ ਉਵੇਂ ਕਰਦਾ ਰਿਹਾ ਅਸੀਂ ਐਸਐਚਓ ਸਾਹ ਨੂੰ ਦੋ ਤਿੰਨ ਵਾਰੀ ਫੋਨ ਕਰਕੇ ਕਿਹਾ ਵੀ ਬੰਦੇ ਘਰੇ ਬੈਠਾ ਚੱਕਣਾ ਉਹ ਸਾਡੇ ਪਿੰਡ 'ਚ ਹੀ ਨਹੀਂ ਆਇਆ ਜੀ ਰੇਡ ਕਰਨੀ ਨਹੀਂ ਆਇਆ ਅੱਜ ਤੇ ਸਾਨੂੰ ਉਲਟਾ ਧਮਕਾ ਗਿਆ ਦਿੰਦੇ ਆ ਤੁਸੀਂ ਜਵਾਨਤਾ ਕਰਾਓ ਅਸੀਂ ਐਸਐਚਬੀ ਮੈਡਮ ਨੂੰ ਬੇਨਤੀ ਕਰਦੇ ਹੱਥ ਜੋੜ ਕੇ ਵੀ ਸਾਡੇ ਨਾਲ ਨਜਾਇਜ਼ ਹੋਈ ਆ ਘਰੇ ਕੁੱਟ ਮਾਰੂਈ ਆ ਮੇਰੀ ਮਾਤਾ ਦੰਬਰ ਚੱਕਿਆ ਉਹਦੀ ਕੁੱਚ ਤੂੰ ਕੀਤੀ ਕੱਪੜੇ ਪਾੜੇ ਐਨੀ ਗੁੰਡਾਗਰਦੀ ਕਰਨ ਦੇ ਬਾਵਜੂਦ ਸਾਨੂੰ ਹੀ ਕਹਿੰਦੇ ਵੀ ਜਵਾਨਤਾ ਕਰੋ ਅਸੀਂ ਜੀ ਨਾ ਤਾਂ ਜਵਾਨਤਾ ਮੰਗ ਆ ਸਾਡੀ ਨਾ ਤਾਂ ਜੀ ਜਵਾਨਤਾ ਅੱਜ ਕਰੋ ਨੀ ਨਾ ਕੱਲ ਸਾਨੂੰ ਇਨਸਾਫ ਚਾਹੀਦਾ